ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਹੈਗੀ ਆ ਸੈਂਪਲ ਜਿਹੜੀ ਆਹ ਸਿਲਾਈ ਮਸ਼ੀਨ ਹੁੰਦੀ ਆ, ਇਹਦੇ ਨਾਲ ਜਿਹੜੀ ਆਪਾਂ ਰੰਗ ਬਰੰਗੀ ਜਿਹੜੀ ਧਾਗਿਆਂ ਦੇ ਨਾਲ ਜਿਹੜੀ ਕਢਾਈ ਕਰਨੀ ਸਿਖਾਵਾਂਗੇ ਤੇ ਤੁਸੀਂ ਪਹੁੰਚਿਆਂ ਤੇ ਵੀ ਇਹ ਡਿਜ਼ਾਈਨ ਆ ਜਿਹੜਾ ਵਧੀਆ ਤਰੀਕੇ ਨਾਲ ਜਿਹੜਾ ਪਾ ਸਕਦੇ ਹੋ ਤੇ ਬਹੁਤ ਵਧੀਆ ਜਿਹੜਾ ਡਿਜ਼ਾਈਨ ਆ ਬਣ ਕੇ ਤਿਆਰ ਹੁੰਦਾ ਆ। ਤੇ ਆਪਾਂ ਤੁਹਾਨੂੰ ਦੱਸਦੇ ਆ। ਤੇ ਇੱਧਰ ਮੰਮੀ ਸਾਗ ਦੀ ਤਿਆਰੀ ਕਰੀ ਜਾਂਦੇ ਆ, ਪਾਲਕ ਵਗੈਰਾ ਦੀ। ਤੇ ਇਹਦੇ ਲਈ ਆਪਾਂ ਨੂੰ ਜਿਹੜੀਆਂ ਨਾਰਮਲ ਰੀਲਾਂ ਹੁੰਦੀਆਂ ਨੇ, ਆਪਾਂ ਉਹੀ ਰੀਲਾਂ ਨਾਰਮਲ ਲਈਆਂ ਨੇ। ਤੇ ਇਹ ਕਿੱਦਾਂ ਜਿਹੜੀ ਆਪਾਂ ਬਣਾਉਣੀ ਆ, ਆਪਾਂ ਤੁਹਾਨੂੰ ਦੱਸਦੇ ਆ। ਆਪਾਂ ਕੈਮਰਾ ਜਿਹੜਾ ਮਸ਼ੀਨ ਦੇ ਉੱਤੇ ਸੈੱਟ ਕਰਕੇ ਲਾਉਂਦੇ ਆ। ਲਓ ਜੀ, ਆਪਾਂ ਚਾਰ ਤਰ੍ਹਾਂ ਦੀਆਂ ਰੀਲਾਂ ਲਈਆਂ ਨੇ। ਇੱਕ ਇਹ ਮਹਿਰੂਨ ਲਈ ਆ, ਇੱਕ ਆਪਣੇ ਕੋਲ ਇਹ ਔਰੇਂਜ ਕਲਰ ਦੀ ਆ, ਇੱਕ ਆਪਾਂ ਗੁਲਾਬੀ ਰੀਲ ਲਈ ਆ ਤੇ ਇੱਕ ਆਪਾਂ ਇਹ ਫਰੋਜੀ ਰੰਗ ਦੀ ਆ ਜਿਹੜੀ ਰੀਲ ਲਈ ਆ। ਇਹ ਚਾਰ ਆਪਾਂ ਰੀਲਾਂ ਲਈਆਂ ਨੇ। ਚਾਰਾਂ ਦੇ ਧਾਗਿਆਂ ਦੇ ਮੂੰਹ ਆਪਾਂ ਬਿਲਕੁਲ ਇੱਕੋ ਜਿਹੇ ਇੱਕ ਬਰਾਬਰ ਆਪਾਂ ਕਰ ਲਏ ਨੇ, ਧਾਗੇ ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲਏ ਨੇ। ਤੇ ਹੁਣ ਆਪਾਂ ਜਿਹੜੇ ਧਾਗੇ ਹੈਗੇ ਆ ਮਸ਼ੀਨ 'ਚ ਪਾ ਲੈਣੇ ਨੇ ਸੂਈ ਦੇ ਵਿੱਚ ਨਾਰਮਲ ਤਰੀਕੇ ਨਾਲ ਜਿਵੇਂ ਆਪਾਂ ਪਾਉਂਦੇ ਆ। ਜਿਹੜੀ ਫਿਰਕੀ ਆ ਉਹ ਆਪਾਂ ਇੱਕ ਰੰਗ ਦੀ ਹੋਈ ਭਰੀ ਹੋਈ ਆ, ਇੱਕ ਧਾਗੇ ਦੀ ਹੋਈ। ਜੇ ਤੁਹਾਡੇ ਕੋਲ ਫਿਰਕੀਆਂ ਜ਼ਿਆਦਾ ਹੋਣ ਤਾਂ ਤੁਸੀਂ ਇਹ ਧਾਗੇ ਜਿਹੜੇ ਫਿਰਕੀਆਂ ਦੇ ਉੱਤੇ ਰੀਲਾਂ ਤੋਂ ਭਰ ਕੇ ਤੇ ਫਿਰਕੀਆਂ ਆਪਾਂ ਇਹਦੇ ਉੱਪਰ ਟੰਗ ਸਕਦੇ ਹਾਂ ਮਸ਼ੀਨ ਦੇ। ਤੇ ਹੁਣ ਜਿਹੜਾ ਧਾਗਾ ਹੈਗਾ ਆਪਾਂ ਸੂਈ ਦੇ ਵਿੱਚ ਜਿਹੜਾ ਪਾ ਲੈਣਾ ਆ। ਇੱਥੇ ਕੈਂਚੀ ਪਈ ਸੀ, ਕੈਂਚੀ ਨਾਲ ਕੱਟ ਕੇ ਇੱਕੋ ਜਿਹਾ ਹੋ ਜਾਊਗਾ ਮੂਹਰੋਂ ਤੇ ਜਿਹੜਾ ਪਾਉਣਾ ਆ ਸੌਖਾ ਹੋ ਜਾਊਗਾ। ਕੈਂਚੀ ਖਰਾਬ ਕਰੀ ਪਈ ਆ ਜਵਾਕਾਂ ਨੇ, ਆਹ ਜਵਾਕ ਕਰ ਦਿੰਦੇ ਆ।
ਬਾਹਲੀ ਸੋਹਣੀ ਆ ਤੇਜ਼ਾਬ।
ਨਾਰਮਲ ਜਿਹੜੀ ਤੁਸੀਂ ਸੂਈ ਵਰਤਦੇ ਆ ਉਹੀ ਸੂਈ ਵਰਤੀ ਆਪਾਂ, ਨਾਰਮਲ ਜਿਹੜੀ ਡੇਲੀ ਬੇਸ ਤੇ ਵਰਤਦੇ ਆ। ਮੇਰੀ ਐਨਕ ਉਧਰ ਰਹਿ ਗਈ, ਮੈਨੂੰ ਧਾਗਾ ਨਹੀਂ ਦੀਂਹਦਾ ਹੁਣ।
ਤੜਕੇ ਹੀ ਹੋ ਜਾਂਦੇ ਫੋਟੋਆਂ ਹੀ ਚੰਗਾ।
ਹੈਂ,
ਤੜਕੇ ਹੀ ਮਿਲ ਗਈਆਂ।
ਧਾਗੇ ਆਪਾਂ ਜਿਹੜੇ ਚੰਗੀ ਤਰ੍ਹਾਂ ਸੈੱਟ ਕਰਕੇ ਪਾ ਲੈਣੇ ਨੇ ਤੇ ਬਹੁਤ ਵਧੀਆ ਜਿਹੜੇ ਹੈਗੇ ਇਹਦੇ ਪਹੁੰਚੇ ਆ ਜਾਂ ਪਲੇਨ ਸੂਟ ਆ, ਜਦੋਂ ਆਪਾਂ ਪਲੇਨ ਸੂਟ ਬਣਾਉਣੇ ਆ ਤੇ ਉਹਦੇ ਤੇ ਆਪਾਂ ਜਿਹੜੀ ਇਹਦੇ ਨਾਲ ਜਿਹੜੀ ਸਿਲਾਈ ਲਗਾਵਾਂਗੇ ਤੇ ਇਸ ਕਢਾਈ ਦੀ ਤਰ੍ਹਾਂ ਆਪਾਂ ਕਿੱਦਾਂ ਦਾ ਵੀ ਡਿਜ਼ਾਈਨ ਆ ਜਿਹੜਾ ਬਣਾ ਕੇ ਤਿਆਰ ਕਰ ਸਕਦੇ ਆ। ਇਹ ਪੈ ਹੀ ਨਹੀਂ ਰਿਹਾ।
ਇੱਥੇ ਸੀ, ਉਹਦਾ ਨੀ ਦਿੱਤਾ ਆਪਾਂ ਨੂੰ।
ਉਹ ਧਾਗਾ ਪਾਉਣ ਵਾਲਾ ਤੋੜਤਾ, ਉਹਦੇ ਨਾਲ ਬਹੁਤ ਆਸਾਨੀ ਨਾਲ ਪੈ ਜਾਂਦਾ ਸੀ। ਮੁੰਡੇ ਨੇ ਤੋੜਤਾ,
ਭਾਈ ਕਿਹਨੇ ਦਿੱਤਾ ਸੀ?
ਮੁੰਡੇ ਨੇ ਤੋੜਤਾ।
ਉਹ ਛੱਡ ਦੇ ਉਹਦੀਆਂ।
ਪਾਉਂਦੇ ਨਹੀਂ।
ਉਹ ਪਾਲਕ, ਪਾਲਕ ਦਾ ਸਾਗ ਤਾਂ ਬੜਾ ਸਵਾਦ ਬਣਦਾ ਭਾਈ।
ਡੈਡੀ ਗਏ ਹੋਏ ਆ ਸਾਗ ਲੈਣ, ਹਲੇ ਆਏ ਨੀ।
ਆ ਰਹਿਣ ਦੇ ਨੇ, ਗੰਦਲਾਂ ਹੀ ਪਾ ਦਿੰਦੇ।
ਮੈਂ ਧਾਗਾ ਪਾ ਲਾਂ ਜੀ, ਇੱਕ ਮਿੰਟ। ਲਓ ਜੀ, ਧਾਗਾ ਜਿਹੜਾ ਆਪਾਂ ਮਸ਼ੀਨ ਦੇ ਵਿੱਚ ਚਾਰੋਂ ਧਾਗੇ ਆਪਾਂ ਪਾ ਲਏ ਨੇ ਇੱਕੋ ਜਿਹੇ ਕਰਕੇ,
ਸਾਗ ਤਾਂ ਬਾਹਲਾ ਹੀ ਸਵਾਦ, ਬਾਹਲਾ ਹੀ ਸਵਾਦ ਲੱਗਦਾ ਸਾਗ।
ਤੇ ਨਾਰਮਲ ਤਰੀਕੇ ਨਾਲ ਹੀ ਆਪਾਂ ਜਿਹੜਾ ਹੈਗਾ ਆ ਸਿਉਣਾ ਵਾ, ਮਸ਼ੀਨ ਚਲਾਉਣੀ ਆ। ਤੁਸੀਂ ਫੁੱਲ ਬਣਾਓ, ਕੁਛ ਵੀ ਬਣਾ ਸਕਦੇ ਜਿੱਦਾਂ ਦਾ ਤੁਹਾਨੂੰ ਡਿਜ਼ਾਈਨ ਆ ਜਿਹੜਾ ਵਧੀਆ ਲੱਗਦਾ ਆ। ਆਪਾਂ ਇਹਨੂੰ ਛਾਪ ਕੇ ਵੀ ਬਣਾ ਸਕਦੇ ਆ, ਤੇ ਬਹੁਤ ਵਧੀਆ ਜਿਹੜੀ ਫਿਨਿਸ਼ਿੰਗ ਦੇ ਨਾਲ ਆ ਜਿਹੜੀ ਆਪਣੀ ਇਹ ਸਿਲਾਈ ਆ ਜਿਹੜੀ ਲੱਗੂਗੀ।
ਲਾਲ ਪਾਲਕ ਆਪਣੀ ਲਾਲ।
ਪਹੁੰਚਿਆਂ ਤੇ ਡਿਜ਼ਾਈਨ ਬਣਾਓ, ਬਾਹਾਂ ਤੇ ਬਣਾਓ, ਕਮੀਜ਼ ਦੇ ਘੇਰੇ ਤੇ ਬਣਾਓ, ਜਿੱਦਾਂ ਦਾ ਵੀ ਤੁਹਾਨੂੰ ਵਧੀਆ ਡਿਜ਼ਾਈਨ ਲੱਗਦਾ ਆ ਤੁਸੀਂ ਉਸ ਤਰ੍ਹਾਂ ਦਾ ਬਣਾ ਸਕਦੇ ਆ। ਇਹ ਤਾਂ ਆਪਾਂ ਨਾਰਮਲ ਰੀਲਾਂ ਲਈਆਂ ਨੇ, ਤੁਸੀਂ ਕਢਾਈ ਵਾਲੀਆਂ ਰੀਲਾਂ ਵੀ ਲੈ ਸਕਦੇ ਹੋ, ਉਹਦੇ ਨਾਲ ਆ ਜਿਹੜਾ ਸ਼ਾਈਨਿੰਗ ਵੀ ਆਊਗੀ ਤੇ ਬਹੁਤ ਵਧੀਆ ਜਿਹੜਾ ਬਣ ਕੇ ਤਿਆਰ ਹੋਊਗਾ।
ਆ ਗਿਆ ਚਾਹੀਦਾ ਹੈ।
ਲਓ ਜੀ, ਆਪਾਂ ਇਹਦੇ 'ਚ ਜਿਹੜਾ ਹੈਗਾ ਆ ਹਲਕਾ ਜਿਹਾ ਸਟਰੋਲਾਂ ਦਾ ਜਿਹੜਾ ਡਿਜ਼ਾਈਨ ਆ ਪਾ ਲੈਣਾ ਆ, ਤੇ ਤੁਸੀਂ ਕਿੱਦਾਂ ਦਾ ਵੀ ਇਹਦੇ 'ਚ ਜਿਹੜਾ ਡਿਜ਼ਾਈਨ ਆ ਪਾ ਸਕਦੇ ਹੋ।
ਟੀਕਾ ਲਵਾਇਆ, ਭੱਜ ਕੇ ਤਾਂ ਜਾ ਕੇ ਸੱਟ ਦੇ।
ਇਸ ਤਰ੍ਹਾਂ ਆਪਾਂ ਜਿਹੜਾ ਹੈਗਾ ਆ ਕੋਈ ਵੀ ਡਿਜ਼ਾਈਨ ਆ ਜਿਹੜਾ ਬਣਾ ਸਕਦੇ ਆ, ਤੇ ਰੰਗ ਬਰੰਗੀਆਂ ਜਿਹੜੀਆਂ ਰੀਲਾਂ ਹੁੰਦੀਆਂ ਇਹਨਾਂ ਨਾਲ ਹੀ ਆਪਾਂ ਜਿਹੜਾ ਹੈਗਾ ਆ ਕਰ ਲੈਣਾ ਆ।
ਬਹੁਤ
ਤੁਸੀਂ ਰੀਲਾਂ ਇਹ ਜਿਹੜੀਆਂ ਕਢਾਈ ਵਾਲੀਆਂ ਵੀ ਲੈ ਸਕਦੇ ਹੋ, ਜਿਹੜੀਆਂ ਚਮਕ ਵਾਲੀਆਂ ਹੁੰਦੀਆਂ। ਆਪਾਂ ਜਿਹੜੀਆਂ ਬਿਲਕੁਲ ਸਿੰਪਲ ਰੀਲਾਂ ਜਿਹੜੀਆਂ ਕੱਪੜੇ ਸਿਉਣ ਵਾਲੀਆਂ ਨੇ ਉਹਨਾਂ ਨਾਲ ਹੀ ਇਹ ਡਿਜ਼ਾਈਨ ਆ ਜਿਹੜਾ ਤਿਆਰ ਕਰ ਰਹੇ ਆ। ਲਓ ਜੀ, ਮੈਂ ਬਣਾ ਲਾਂ ਤੇ ਉਸ ਤੋਂ ਬਾਅਦ ਤੁਹਾਨੂੰ ਫਿਰ ਕੰਪਲੀਟ ਕਰਕੇ ਦਿਖਾਉਣੀ ਆ। ਦੇਖ ਲਓ, ਬਿਲਕੁਲ ਸਿੰਪਲ ਜਿਹੜੀ ਆਪਣੀ ਮਸ਼ੀਨ ਆ।
ਸਵਾਦ ਤਾਂ ਤੂੰ ਲਾਉਣਾ ਦੂਰੇ ਦੂਰੇ ਭਾਈ ਤਾਂ ਗੁਰਦਾਰੇ ਕੋਲ।
ਲਓ ਜੀ, ਦੇਖੋ ਕਿੰਨਾ ਵਧੀਆ ਜਿਹੜਾ ਹੈਗਾ ਆ ਡਿਜ਼ਾਈਨ ਆ, ਬਿਲਕੁਲ ਕਿੰਨੀ ਵਧੀਆ ਫਿਨਿਸ਼ਿੰਗ ਦੇ ਨਾਲ ਬਣ ਕੇ ਜਿਹੜਾ ਤਿਆਰ ਹੋਇਆ ਆ। ਇਸ ਤਰ੍ਹਾਂ ਤੁਸੀਂ ਵੀ ਜਿਹੜੀ ਹੈਗੀ ਆ ਸੈਂਪਲ ਮਸ਼ੀਨ ਦੇ ਉੱਤੇ ਕਈ ਤਰ੍ਹਾਂ ਦੇ ਜਿਹੜੇ ਧਾਗੇ ਹੈਗੇ ਆ ਲੈ ਕੇ ਰੰਗ ਬਰੰਗੀਆਂ ਜਿਹੜੀਆਂ ਰੀਲਾਂ ਦੇ ਤੇ ਘਰੇ ਡਿਜ਼ਾਈਨ ਜਿਹੜਾ ਤਿਆਰ ਕਰ ਸਕਦੇ ਹੋ। ਪਲੇਨ ਸੂਟ ਦੇ ਉੱਪਰ ਆਪਾਂ ਬਹੁਤ ਵਧੀਆ ਜਿਹੜਾ ਇਹਦਾ ਹੈਗਾ ਡਿਜ਼ਾਈਨ ਬਣਾ ਕੇ ਤਿਆਰ ਕਰ ਸਕਦੇ ਹਾਂ। ਜੇਕਰ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਇਸ ਤਰ੍ਹਾਂ ਦੇ ਆਪਾਂ ਹੋਰ ਵੀ ਜਿਹੜੇ ਟ੍ਰਿਕ ਲੈ ਕੇ ਆਉਂਦੇ ਰਵਾਂਗੇ, ਜਿੱਦਾਂ ਪੁਰਾਣੇ ਕੱਪੜੇ ਹੁੰਦੇ ਜੀਨਾਂ ਵਗੈਰਾ ਦਾ, ਉਹਨਾਂ ਦਾ ਆਪਾਂ ਕਿੱਦਾਂ ਵਰਤੋਂ ਕਰ ਸਕਦੇ ਹਾਂ, ਉਹਦਾ ਵੀ ਆਪਾਂ ਤੁਹਾਨੂੰ ਦੱਸਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।